ਤਲੌੜੀ ਘਰ ਭਾਵੇਂ ਤੁਹਾਡੇ ਛੋਟੇ ਆ ਭਾਵੇਂ ਵੱਡੇ ਆ ਤੁਹਾਡੇ ਸੁਪਨੇ ਆ ਘਰਾਂ ਨੂੰ ਮਹਿਲਾ ਬਣਾਉਣਾ ਤੇ ਤੁਹਾਡੇ ਸੁਪਨੇ ਅੱਜ ਅਸੀਂ ਪੂਰੇ ਕਰਾਂਗੇ ਗਰਮੀ ਟਰੇਡਿੰਗ ਕੰਪਨੀ ਜਲੰਧਰ ਜੋ ਕਿ ਲੈ ਕੇ ਆਏ ਤੁਹਾਡੇ ਲਈ ਬਹੁਤ ਵੱਡੀਆਂ ਆਫਰਾਂ ਸਿਰਫ ਤੁਸੀਂ 15000 ਰੁਪਏ ਲੈ ਕੇ ਆਓ ਤੁਹਾਡੇ ਘਰ ਦਾ ਬਾਥਰੂਮ ਅਸੀਂ ਤਿਆਰ ਕਰ ਦਿਆਂਗੇ ਤੁਸੀਂ ਚਾਹੁੰਦੇ ਹੋ ਨਾ ਵੀ ਸਾਨੂੰ ਵੱਡੇ ਬ੍ਰਾਂਡ ਚਾਹੀਦੇ ਆ ਤੇ ਜੈਗੋਰ ਬ੍ਰਾਂਡ ਦਾ ਬਾਥਰੂਮ ਤੁਹਾਡੇ ਘਰ ਦਾ ਅਸੀਂ ਸਿਰਫ 35000 ਰੁਪਏ ਤਿਆਰ ਕਰ ਦਿਆਂਗੇ ਜੇ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਰੋਜ਼ 골ਡ ਚਾਹੀਦਾ ਸਾਨੂੰ 골ਡ ਚਾਹੀਦਾ ਜੈਟ ਬਲੈਕ ਚਾਹੀਦਾ ਜਾਂ ਗ੍ਰੇ ਦੇ ਵਿੱਚ ਲਾਉਣਾ ਲਗਜ਼ਰੀ ਬਾਥਰੂਮ ਜਿਹਨੂੰ ਅਲਟਰਾ ਲਗਜ਼ਰੀ ਬਾਥਰੂਮ ਕਹਿੰਦੇ ਆ ਜਿਹੜਾ ਬਾਜ਼ਾਰ 'ਚ ਲੱਖ ਰੁਪਿਆ 80000 ਰੁਪਿਆ 70000 ਆਦਾ ਅਸੀਂ ਸਿਰਫ 40000 ਰੁਪਏ ਤੁਹਾਡੇ ਘਰ ਦਾ ਬਾਥਰੂਮ ਤਿਆਰ ਕਰਕੇ ਦੇ ਦਿਆਂਗੇ ਤੁਸੀਂ ਬਜਟ ਦੇ ਵਿੱਚ ਆਪਣੇ ਘਰ ਨੂੰ ਤਿਆਰ ਕਰਨਾ ਤੁਹਾਡੇ ਘਰ ਦੇ ਦੋ ਬਾਥਰੂਮ ਇੱਕ ਰਸੋਈ ਸਿਰਫ 40000 ਰੁਪਏ ਦੇ ਵਿੱਚ ਅਸੀਂ ਤਿਆਰ ਕਰ ਦਿਆਂਗੇ ਆਫਰ ਹੋਰ ਬਹੁਤ ਵੱਡੀ ਆ ਜੇ ਤੁਸੀਂ 50000 ਰੁਪਏ ਦੀ ਸ਼ਾਪਿੰਗ ਕਰਦੇ ਆ ਤੇ ਤੁਹਾਨੂੰ ਹੋਮ ਡਿਲੀਵਰੀ ਬਿਲਕੁਲ ਫ੍ਰੀ ਦਵਾਂਗੇ ਪੂਰੇ ਪੰਜਾਬ ਵਿੱਚ ਹੋਮ ਡਿਲੀਵਰੀ ਫ੍ਰੀ ਸੋ ਜੇ ਤੁਸੀਂ ਕਰਦੋ 1 ਲੱਖ ਰੁਪਈ ਦੀ ਸ਼ਾਪਿੰਗ ਤਾਂ ਉੱਥੇ ਵੀ ਵੱਡਾ ਧਮਾਕਾ ਇੱਕ ਤਾਂ ਤੁਹਾਨੂੰ ਪੂਰੇ ਪੰਜਾਬ ਵਿੱਚ ਹੋਮ ਡਿਲੀਵਰੀ ਫ੍ਰੀ ਨਾਲ ਤੁਹਾਨੂੰ ਅਸੀਂ ਇੱਕ ਗੀਜ਼ਰ ਜਾਂ ਵਾਟਰ ਫਿਲਟਰ ਬਿਲਕੁਲ ਫ੍ਰੀ ਦਵਾਂਗੇ ਯਾਦ ਰੱਖਿਓ 20 ਜੁਲਾਈ 20 ਜੁਲਾਈ ਤੋਂ ਪਹਿਲਾਂ ਪਹਿਲਾਂ ਆਉਣਾ ਉਸ ਤੋਂ ਬਾਅਦ ਇਹ ਤੁਹਾਨੂੰ ਡੀਲ ਨਹੀਂ ਮਿਲਣੀ ਗਰਮੀ ਟ੍ਰੇਡਿੰਗ ਕੰਪਨੀ ਆਪੋਜ਼ਿਟ ਪ੍ਰਤਾਪ ਬਾਗ ਜਲੰਧਰ ਆਜੋ ਵੱਡੇ ਫਾਇਦੇ ਹੋਣਗੇ ਉਹ ਦੇਖੋ ਜਿੱਦਾਂ ਕਿਸੇ ਨੇ ਕਲਰ ਬਾਥਰੂਮ ਤਿਆਰ ਕਰਾਣਾ ਹੈ ਅ ਬਲੈਕ ਕਲਰ ਸ਼ਾਵਰ ਹੈਗਾ ਦੇਖੋ ਅਪਰ ਪਾਰਟ ਹੈ ਜੈਗੂਅਰ ਕੰਪਨੀ ਦਾ 10 ਸਾਲ ਦੀ ਗਾਰੰਟੀ ਕਲਰ ਦੀ ਇਹ ਨਹੀਂ ਕਿ ਕਲਰ ਦੀ ਗਾਰੰਟੀ ਕੋਈ ਨਹੀਂ 10 ਸਾਲ ਦੀ ਗਾਰੰਟੀ ਜਿਹੜਾ ਮਰਜੀ ਕਲਰ ਲਲੋ ਸੀ ਰੋਜ਼ ਗੋਲਡ ਵੀ ਅਵੇਲੇਬਲ ਆਪਣੇ ਕੋਲ ਚ ਸ਼ਾਵਰ ਦੇਖੋ ਸਾਰੇ ਸਾਈਜ਼ ਉਸ ਤੋਂ ਬਾਅਦ 골ਡਨ ਦੀ ਸਾਰੀ ਐਸੈਸਰੀ ਆਪਣੇ ਕੋਲ ਅਵੇਲੇਬਲ ਹੈ ਜੀ ਸੋ ਜੇ ਕਿਸ ਨੇ ਇਹਦੇ ਵਿੱਚੋਂ ਸਿੰਗਲ ਸਿੰਗਲ ਪੀਸ ਲੈਣਾ ਉਹ ਵੀ ਤੁਸੀਂ ਦੇ ਦੋਗੇ ਬਿਲਕੁਲ ਭਾਜੀ ਕਿਸ ਨੂੰ ਸਿੰਗਲ ਪੀਸ ਹੀ ਲੋੜ ਹੈ ఎవਰੀਥਿੰਗ ਅਵੇਲੇਬਲ ਹੈ ਤੁਹਾਨੂੰ ਇਕੱਲਾ ਇਕੱਲਾ ਵੀ ਮਿਲ ਜੇਗਾ ਉਸ ਤੋਂ ਬਾਅਦ ਆਈ ਨੀ ਜੀ 1 ਪੀਸ ਸੀਟਾਂ ਦੇਖੋ ਸਾਡੇ ਕੋਲ ਆ 10 ਸਾਲ ਦੀ ਗਾਰੰਟੀ ਹੈ ਇਹ ਤੁਹਾਨੂੰ 3500 ਰੁਪਏ ਹੀ ਦਵਾਂਗੇ ਆ ਦੇਖੋ 10 ਇਅਰਸ ਗਾਰੰਟੀ ਲਿਖਿਆ ਹੈ ਕੋਈ ਇਹ ਨਹੀਂ ਕਿ ਆਪਾਂ ਤੁਹਾਨੂੰ ਝੂਠ ਲਾ ਕੋਈ ਕੰਮ ਨਹੀਂ ਉਸ ਤੋਂ ਬਾਅਦ ਆਇੰਦਾ ਸਕੁਅਰ ਮਾਡਲ ਕਯੂਬਿਕਸ ਮਾਡਲ ਇਹਨੂੰ ਕਹਿੰਦੇ ਸੀ ਇਹ 4000 ਰੁਪਏ ਦਾ ਪੈਂਦਾ ਇਹਦੀ ਵੀ 10 ਸਾਲ ਦੀ ਗਾਰੰਟੀ ਹੈ ਕਿਸੇ ਨੇ ਆ ਮਾਡਲ ਲੈਣਾ ਵਾ ਇਹ 4500 ਰੁਪਏ ਦਾ ਬੇਗ ਹੈ 10 ਸਾਲ ਦੀ ਗਾਰੰਟੀ ਇਹਦੇ ਨਾਲ ਵਾਸ਼ ਮਸ਼ੀਨ ਸੇਮ ਮੈਚਿੰਗ ਕਰਕੇ ਕਿਸੇ ਨੇ ਲੈਣਾ ਅਸੀਂ 1600 ਰੁਪਏ ਦਵਾਂਗੇ ਕਿਸੇ ਨੂੰ ਟੇਬਲ ਟੌਪ ਚਾਹੀਦਾ ਹੈ 2500 ਰੁਪਏ ਦਾ ਆ ਦੇਖੋ ਵੱਡਾ ਸਾਈਜ਼ ਵੀ ਤੁਹਾਨੂੰ 250 ਮਾਰਕੀਟ ਤੁਹਾਨੂੰ 11000 ਤੋਂ ਘੱਟ ਨਹੀਂ ਮਿਲੇਗੀ ਇਹ ਘੁੰਮ ਕੇ ਪਾਣੀ ਜਾਂਦਾ ਇਹਦੇ ਵਿੱਚ ਦੇਖੋ ਵੈਕਿਊਮ ਸੀਟ ਕਹਿੰਦੇ ਨੂੰ ਆਹ ਇਹ ਤੁਹਾਨੂੰ 5500 ਰੁਪਏ ਦੀ ਪਵੇਗੀ ਆਰਾਊਂਡ ਮਾਡਲ ਕਿਸੇ ਨੂੰ ਸਕੁਅਰ ਮਾਡਲ ਚਾਹੀਦਾ ਹੈ ਇਹ 6500 ਰੁਪਏ ਦੀ ਵੈਕਿਊਮ ਸੀਟ ਉਸ ਤੋਂ ਬਾਅਦ ਮਿਲੀ ਕਹਿੰਦੀ ਹੈ ਇਹਦੀ 10 ਸਾਲ ਦੀ ਗਾਰੰਟੀ ਹੈ ਇਹਨਾਂ ਦੀ ਇਹ ਵੀ ਤੁਹਾਨੂੰ ਪਏਗੀ 7500 ਰੁਪਏ ਦੀ ਆਪਾਂ ਦੇਵਾਂਗੇ ਤੁਹਾਨੂੰ ਜੈਗਵਾਰ ਦੀ ਸਾਡੇ ਕੋਲ ਸਾਰੀ ਆਈਟਮ ਅਵੇਲੇਬਲ ਆ ਟੇਬਲ ਟੌਪ ਸਿੰਗਲ ਰੀਵਰ ਬਾ ਅਸੈਸਰੀ ਬਾਲ ਮਾਉਂਟਡ ਲੌਂਗ ਨੋਸ ਦੀ ਸਾਰੀ ਰੇਂਜ ਅਵੇਲੇਬਲ ਆ ਐਡੀਅਰ ਵੱਡਾ ਬ੍ਰਾਂਡ ਆ ਸ਼ਾਵਰ ਬਾਜ਼ਾਰ ਦੀ ਪੈਂਦੀ 40000 45 45 ਹਜ਼ਾਰ ਜੀ ਵੇਖਦਾ ਇਹਦਾ ਰੇਟ ਦੱਸੋ ਭਾਜੀ ਇਹ ਕਲਰ ਤੁਹਾਨੂੰ ਬਲੈਕ ਕਲਰ ਤੁਹਾਨੂੰ 18500 ਰੁਪਏ ਦੇਵਾਂਗੇ ਸ਼ਾਵਰ ਪੈਨਲ ਕਿਸੇ ਨੇ ਬਲੈਕ ਮੈਟ ਲੈਣਾ ਹੈ ਸੈਰਾ ਕੰਪਨੀ ਦਾ 10 ਸਾਲ ਦੀ ਗਾਰੰਟੀ ਇਹਦੀ ਇਹ ਤੁਹਾਨੂੰ ਅਸੀਂ 22000 ਰੁਪਏ ਦਾ ਲਾਵਾਂਗੇ Orient ਦੀ ਲੋਨਰ ਪੈਂਦੀ ਹੈ 850 ਰੁਪਏ ਦੀ 10 ਸਾਲ ਦੀ ਗਰੰਟੀ ਪੌਣੀ ਡਿਸਕ ਦੇ ਵਿੱਚ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਵਧੀਆ ਕਿਸੇ ਨੂੰ ਕਲਰ ਰੇਂਜ ਚਾਹੀਦੀ Orient ਚ ਉਹ ਵੀ ਅਵੇਲੇਬਲ ਹੈ 1850 ਰੁਪਏ ਦੀ 골ਡਨ ਕਲਰ ਰੋਜ਼ ਗੋਲ ਸਪਾਊਟ ਵੀ ਅਵੇਲੇਬਲ ਨੇ ਸ਼ਾਵਰ ਦਾ 8 ਇੰਚਾ ਵੇਗਾ 1500 ਛੋਟਾ ਵੇਗਾ 750 ਦਾ ਅਸਸਰੀ ਵੀ ਤੁਹਾਨੂੰ ਹਰ ਤਰ੍ਹਾਂ ਦੀ ਮਿਲ ਜਾਨੀ ਤੁਸੀਂ ਬਲੈਕ ਦੇ ਵਿੱਚ ਐਸੈਸਰੀ ਲੈਣੀ ਆ 골ਡਨ ਲੈਣੀ ਆ ਵਾਈਟ ਲੈਣੀ ਆ ਇਹ ਵੀ ਬੜੇ ਸੋਹਣੇ ਸੋਹਣੇ ਪੀਸ ਸਾਨੂੰ ਮਿਲ ਜਾਣੇ ਹੈਗੇ 10ਵੀਂ ਸੈੱਟ ਹੈਗਾ 10 ਇਹ ਪੂਰਾ ਸੈੱਟ ਤੁਹਾਨੂੰ ਮਿਲਦਾ ਹੈ 1650 ਰੁਪਏ ਦਾ। ਸੋ ਤੁਸੀਂ ਦੇਖੋ ਟੇਬਲ ਟੌਪ ਵੀ ਐਡੀਵੇਅਰ ਦੇ ਵੱਡੇ ਬ੍ਰਾਂਡ ਆ। ਬੜੇ ਸੋਹਣੇ ਸੋਹਣੇ 골ਡਨ ਵਾਈਟ ਸਾਈਜ਼ ਵੀ ਇਹਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣੇ ਆ। ਸਾਡੇ ਕੋਲ ਲੌਨ ਨਾ ਸ਼ੁਰੂ ਆਉਂਦੀ 300 ਰੁਪਏ ਤੋਂ। ਸਕੁਅਰ ਮਾਡਲ ਬੇਗਾ 380 ਰੁਪਏ। ਜੇ ਕਹਿੰਨੇ ਲੀਵ ਰੇਂਜ ਲੈਣੀ ਚਾਹੋ 480। ਫਿਰ ਉਸ ਤੋਂ ਬਾਅਦ ਐਡੀਵੇਅਰ ਦੀ ਆਉਂਦੀ ਦੇਖੋ ਇਹ 400 ਰੁਪਏ ਰੇਂਜ ਆ। ਦੇਖੋ ਐਡੀਵੇਅਰ ਕੰਪਨੀ। ਦੇਖੋ ਬਲੈਕ ਕਲਰ ਦੀ ਸੀਟ ਚਾਹੀਦੀ ਕਿਸੇ ਨੂੰ 8500 ਰੁਪਏ ਦੇਵਾਂਗੇ 10 ਸਾਲ ਦੀ ਗਾਰੰਟੀ ਆ ਦੇਖੋ ਇਹ ਵੀ ਬਹੁਤ ਸੋਹਣਾ ਕਲਰ ਹੈ ਇਹ ਤੁਹਾਨੂੰ 22000 ਰੁਪਏ ਦੀ ਅਸੀਂ ਦਵਾਂਗੇ ਕਿਸੇ ਨੂੰ ਚਾਕਲੇਟ ਬ੍ਰਾਊਨ ਕਲਰ ਚਾਹੀਦਾ ਹੈ ਰੋਜ਼ ਗੋਲ ਦੇ ਨਾਲ ਲਗਾਣਾ ਹੈ ਇਹ 15000 ਦੀ ਕਿਸੇ ਨੂੰ ਗ੍ਰੇ ਬਲੈਕ ਸੀਟ ਚਾਹੀਦੀ ਇਹ ਵੀ ਲੇਟੈਸਟ ਕਲਰ ਆਇਆ ਦੇਖੋ ਗ੍ਰੇ ਕਲਰ ਪਲੱਸ ਬਲੈਕ ਇਹ ਵੀ ਤੁਹਾਨੂੰ ਅਸੀਂ 8500 ਰੁਪਏ ਦਵਾਂਗੇ ਕਿਚਨ ਦੀਆਂ ਟੂੜੀਆਂ ਸਾਰੀਆਂ ਸ਼ਾਵਰ ਵਾਲੀਆਂ ਦੇਖੋ ਜਿੱਦਾਂ ਮਰਜੀ ਤੁਸੀਂ ਇੱਧਰ ਉੱਧਰ ਘੁਮਾ ਸਕਦੇ ਹੋ ਇਹ ਤੁਹਾਨੂੰ 5500 ਰੁਪਏ ਦੀ ਬੇਗੀ ਹੈ ਜਿਸ ਸਿਲਵਰ ਕਲਰ ਵੀ ਅਵੇਲੇਬਲ ਹੈ ਕਿਸੇ ਨੂੰ ਇਦਾਂ ਦਾ ਮਿਕਸਰ ਚਾਹੀਦਾ ਹੈ ਸ਼ਾਵਰ ਵਾਲਾ ਇਹ ਵੀ ਅਵੇਲੇਬਲ ਬਲੈਕ ਕਲ ਦੇਖੋ ਸਾਰੇ ਵਧੀਆ ਕਿਸੇ ਨੂੰ ਨੋਰਮਲ ਬਜਟ ਚ ਚਾਹੀਦੀ ਹੈ ਇਹ 2800 ਰੁਪਏ ਦੀ ਬੇਗੀ ਦੇਖੋ ਵੱਡਾ ਸਾਈਜ਼ ਹੈ ਇਧਰ ਮੱਜੀ ਨੂੰ ਘੁਮਾ ਲਓ ਪਾਲ ਮਾਉਂਟਿਡ ਕਿਚਨ ਦੀ ਡੂਟੀਆਂ ਵੀ ਸਾਰੀਆਂ ਅਵੇਲੇਬਲ ਹੈ ਐਕਸਟਰਲ ਕੰਪਨੀ 10 ਸਾਲ ਦੀ ਗਾਰੰਟੀ ਇਹਨਾਂ ਦੀ ਸੋ ਕਿਚਨ ਸਿੰਕ ਦੇ ਵਿੱਚ ਵੀ ਦੱਸੋ ਵੀ ਜਦੋਂ ਉਹ ਭਾਂਡੇ ਧੋਣੇ ਖੜਕਾ ਨਾ ਹੋਵੇ ਆਵਾਜ਼ਾਂ ਨਾ ਹੋਣ ਕਿਚਨ ਸਿੰਕ ਤੁਹਾਨੂੰ ਬੇਗਾ ਜੀ ਆ ਦੇਖੋ ਜੋ ਵੀ 18 ਮਿਲ ਜੇਗਾ 1750 ਰੁਪਏ ਦਾ ਬੰਦਾ ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ ਉਹ ਵੀ ਅਵੇਲੇਬਲ ਹੈ ਬਲੈਕ ਕਲਰ ਵੀ ਮਿਲ ਜੇਗਾ ਜਾ ਦੇਖੋ ਟੇਬਲ ਟੌਪ ਸਾਈਜ਼ ਜਿੱਦਾਂ ਸਟਾਰਟਿੰਗ ਪੈਂਦੀ ਜ ਇਸੇ ਨੂੰ 32 ਇੰਚ ਹੀ ਚਾਹੀਦਾ 3 ਫੁੱਟ ਦਾ ਇਹ ਵੇਚੇਗਾ ਤੁਹਾਨੂੰ ਸਿਰਫ 6500 ਰੁਪਏ ਦਾ ਕਿਹਾ ਤੁਸੀਂ ਵੱਡਾ ਬਾਥਰੂਮ ਬਣਾਉਣਾ ਹੈ ਛੋਟਾ ਬਣਾਉਣਾ ਹੈ ਮੀਡੀਅਮ ਬਣਾਉਣਾ ਹੈ ਤੇ ਰੇਟ ਬੜਾ ਜੈਨੂ ਨੇ ਹੈਗਾ ਬਾਜ਼ਾਰ 'ਚ 15-18000 ਤੂੰ ਘੱਟ ਨਹੀਂ ਬਾਰੇ 7500 ਰੁਪਏ ਦੇ ਵੀ ਦਵਾਂਗੇ ਰੰਗ ਤੁਸੀਂ ਇਹ 'ਚੋਂ ਜਿਹੜਾ ਮਰਜ਼ੀ ਲੈ ਜਾਓ LED ਮਿਰਰ ਹੈ ਜੈਗਵਾਰ ਕੰਪਨੀ ਦੇ ਦੇਖੋ ਵੱਡਾ ਸਾਈਜ਼ ਵੀ ਅਵੇਲੇਬਲ ਹੈ 'ਚ ਤਿੰਨ ਕਲਰ ਹੈਗੇ ਇਹਦੇ ਵਿੱਚ ਦੇਖੋ ਚੇਂਜ ਹੁੰਦੇ ਕਲਰ ਉਤੋਂ ਵੱਡਾ ਓਵਲ ਵੀ ਮਿਲ ਜਾਏਗਾ ਇਹ ਤੁਹਾਨੂੰ ਵੇਚੇਗਾ 3800 ਰੁਪਏ ਦਾ ਕਿ ਇਹਨੂੰ ਛੋਟਾ ਸਾਈਜ਼ ਚਾਹੀ ਇਹ ਪੇਗਾ ਤੁਹਾਨੂੰ 2000 ਰੁਪਏ ਦਾ ਪਹਿਲਾਂ ਤੁਹਾਨੂੰ ਵਾਸ਼ਿੰਗ ਮਸ਼ੀਨ ਦਿਖਾਣੇ ਆ ਦੇਖੋ ਵੱਡਾ ਸਕੁਅਰ ਮਾਡਲ ਪੇਗਾ 3200 ਰੁਪਏ ਕਿਸੇ ਨੂੰ ਗੋਲ ਚਾਹੀਦੇ ਆ 25-2500 ਦੇ ਆ ਜਿੰਨੇ ਮਰਜ਼ੀ ਲੈ ਜਾਓ ਸਾਡੇ ਕੋਲ ਇਹ ਜਿੱਕਾ ਟੋਗੜ 50 ਮਾਡਲ ਹੈਗੇ ਸਾਡੇ ਕੋਲ ਜਿਹੜੇ ਮਰਜ਼ੀ ਲੈ ਜਾਓ 2500 ਰੁਪਏ ਇਹਦੇ ਉੱਤੇ ਟੈਪਸ ਲੱਗਦੀਆਂ ਐ ਵਲੀਆਂ ਕਿਸੇ ਨੂੰ ਟੈਪ ਚਾਹੀਦੀਆਂ ਦੇਖੋ ਆ ਸਿੰਗਲ ਲੀਵਰ ਆ ਗਿਆ 10 ਸਾਲ ਦੀ ਗਾਰੰਟੀ ਇਹਨਾਂ ਦੀ ਕਿਸੇ ਨੂੰ ਬਲੈਕ ਕਲਰ ਚਾਹੀਦਾ ਐ ਓਵਲ ਮਿਲ ਜੇਗਾ ਦੇਖੋ ਇਹ 2400 ਰੁਪਏ ਦਾ ਮੰਦਾ ਕਿਸੇ ਨੂੰ ਕਯੂਬਿਕਸ ਮਾਡਲ ਚਾਹੀਦਾ ਐ 10 ਸਾਲ ਦੀ ਗਾਰੰਟੀ ਇਹਨਾਂ ਦੀ ਸਕੁਅਰ ਮਾਡਲ ਨੂੰ ਮਿਲ ਜੇਗਾ ਸਾਰੀ ਰੇਂਜ ਅਵੇਲੇਬਲ ਹੈ ਕਿਸੇ ਸੌਲ ਐਂਡ ਸੀਟ ਤੁਹਾਨੂੰ ਬੇਗੀ 10 ਸਾਲ ਦੀ ਗਾਰੰਟੀ ਹੈ 3500 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਬਣੇ ਕੋ ਮਾਰਕੀਟ ਤੁਹਾਨੂੰ 7000 ਤੋਂ ਘੱਟ ਨਹੀਂ ਮਿਲੇਗੀ ਉੱਥੇ ਸਕੁਅਰ ਮਾਡਲ ਲੈ ਲੋ 4500 ਰੁਪਏ ਦਾ ਬੇਗਾ ਤੁਹਾਨੂੰ ਇਹਦੀ ਵੀ 10 ਸਾਲ ਦੀ ਗਾਰੰਟੀ ਹੈ ਉਸ ਤੋਂ ਬਾਅਦ ਇਕਾ ਸੀਰੀਜ਼ ਆਂਦੀ ਹੈ 5500 에ਰੋਸ ਕੰਪਨੀ ਹੈ 10 ਸਾਲ ਦੀ ਗਾਰੰਟੀ ਹੈ ਉਸ ਤੋਂ ਬਾਅਦ ਜੈਟ ਵਾਲੀ ਕਿਸੇ ਨੂੰ ਚਾਹੀਦੀ ਹੈ ਸੌਮਸੀਰਾ ਕੰਪਨੀ ਦੀ ਹੈ ਇਹ ਬੇਗੀ ਤੁਹਾਨੂੰ 7500 ਰੁਪਏ ਦੀ ਕਿਸੇ ਨੂੰ ਕਲਨ ਮਾਡਲ ਚਾਹੀਦਾ ਹੈ 8 10 ਸਾਲ ਦੀ ਇਹਦੀ ਗਰੰਟੀ ਹੈ ਕਿਸੇ ਨੂੰ ਸਕੁਅਰ ਮਾਡਲ ਚਾਹੀਦਾ ਹੈ ਉਹ ਵੀ ਜੈਗਵਰ 'ਚ ਅਵੇਲੇਬਲ ਹੈ 1.5 ਹਜ਼ਾਰ ਦਾ ਪੈਂਦਾ ਉਸ ਤੋਂ ਬਾਅਦ ਬਲੈਕ ਕਲਰ ਮਿਲ ਜੇਗਾ ਤੁਹਾਨੂੰ ਦੇਖੋ 8500 ਰੁਪਏ ਦਾ ਵੇਗਾ ਜੈਗਵਰ 'ਚ 골ਡਨ ਕਲਰ ਵੀ ਅਵੇਲੇਬਲ ਹੈ 골ਡਨ ਕਲਰ ਤੁਹਾਨੂੰ ਪੇਗਾ 14.5 ਹਜ਼ਾਰ ਵੈਨਿਟੀ ਦਾ 32 ਜੀ ਮਹਾਰਾਜਾ ਸਟਾਈਲ ਦੇਖੋ ਸਭ ਤੋਂ ਟੌਪ ਐਂਡ ਮਾਡਲ ਚੱਲ ਰਿਹਾ ਹੈ ਇਹ ਗੱਲ ਇਹ 8500 ਰੁਪਏ ਦਾ ਪੈਂਦਾ ਇਹਦੇ ਵਿੱਚ ਤੁਸੀਂ ਕਲਰ ਜਿਹੜਾ ਮਰਜ਼ੀ ਕਲਰ ਲੈ ਲਓ ਬਰਾਊਨ ਲੈ ਲਓ ਸਿਲਵਰ ਲੈ ਲਓ 골ਡਨ ਲੈ ਲਓ ਤੁਹਾਨੂੰ ਇਹ ਸਾਰੇ 8500 ਦੀ ਰੇਂਜ ਸਿੰਪਲ ਵਾਚ ਵੀ ਦੇ ਨਾਲ ਬਾਸ ਐਸਰੀ ਦੇਖੋ ਸਾਡੇ ਕੋ 1800 ਰੁਪਏ ਤੋਂ ਸੈੱਟ ਸ਼ੁਰੂ ਹੋ ਜਾਂਦਾ ਹੈ ਸਕੇਅਰ ਮਾਡਲ ਲੈ ਲਓ 2200 ਰੁਪਏ ਦਾ ਪੈਂਦਾ ਗਲਾਸ ਵਾਲਾ 2800 ਦਾ ਪੈਂਦਾ ਤੇ ਇਹਦੇ ਚ ਸਕੇਅਰ ਵੀ ਅਵੇਲੇਬਲ ਹੈ ਆ ਨੈਕਸਾ ਦੇ ਦੇਖੋ ਕਿੰਨੇ ਕਲਰ ਆਏ ਆ 골ਡਨ ਕਲਰ ਰੋਜ਼ 골ਡ ਬਲੈਕ ਸਾਰੇ ਹੀ ਆਪਣੇ ਕੋ ਡਿਸਪੈਂਸਰ ਦੀ ਰੇਂਜ ਬਹੁਤ ਆ ਗਲਾਸ ਵਾਲੀ ਉਹ ਤੋਂ ਆ ਪੇਪਰ ਹੋਲਡਰ ਦੀ ਰੇਂਜ ਬਹੁਤ ਹੈਗੀ ਆਪਣੇ ਕੋ ਆ ਕਿਸੇ ਨੂੰ ਟਾਇਲਟ ਬਰਸ਼ ਹੋਲਡਰ ਚਾਹੀਦੇ ਉਹ ਵੀ ਸਾਰੇ ਕਲਰ ਅਵੇਲੇਬਲ ਨੇ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ ਟਾਵਲ ਰੈਕ ਵੀ ਅਵੇਲੇਬਲ ਆ ਆਪਣੇ ਕੋ ਸਾਰੇ ਕਲਰ ਵਿੱਚ ਵੇਲ ਬੰਨੇ ਵੱਡੇ ਸ਼ਾਵਰ ਜਈਦੇ 12 ਇੰਚੀ ਸਾਡੇ ਕੋਲ 2 ਫੁੱਟ ਤੱਕ ਸ਼ਾਵਰ ਅਵੇਲੇਬਲ ਆ ਹੈਂਡ ਸ਼ਾਵਰ ਦੀ ਰੇਂਜ ਦੇਖੋ ਸਾਡੇ ਕੋਲ ਸਾਰੇ ਕਲਰ ਵੇਲੋ ਨੇ ਬਲੈਕ 골ਡਨ ਰੋਜ਼ 골ਡ ਪੇਪਰ ਹੋਲਡਰ ਦੀ ਰੇਂਜ ਬਹੁਤ ਅਵੇਲੇਬਲ ਆ ਸਾਡੇ ਕੋਲ 100 ਰੁਪਏ ਤੋਂ ਪੇਪਰ ਹੋਲਡਰ ਸ਼ੁਰੂ ਹੋ ਜਾਂਦਾ ਦੇਖੋ ਫਿਰ ਆਹ ਇੰਦੀ ਜੀ ਵੈਨਿਟੀ ਸਟਾਰਟਿੰਗ ਰੇਂਜ ਇਹ ਸਾਡੇ ਕੋਲ ਤੁਹਾਨੂੰ ਮਾਰਕੀਟ 8000 ਤੋਂ ਘੱਟ ਨਹੀਂ ਮਿਲੇਗੀ ਅਸੀਂ ਤੁਹਾਨੂੰ ਦੇਵਾਂਗੇ 4000 ਰੁਪਏ ਦੀ ਟੈਪ ਦਾ ਪ੍ਰਾਈਸ ਐਕਸਟਰਾ ਹੋਏਗਾ ਫਿਰ ਆਹ ਇੰਦੀ ਸਟੀਲ ਦੀ ਵੈਨਿਟੀ ਤੁਹਾਨੂੰ ਆਹ 32 ਇੰਚੀ 135 ਇਹ ਤੁਹਾਨੂੰ ਅਸੀਂ ਦਵਾਂਗੇ 10.5 ਹਜ਼ਾਰ ਰੁਪਏ ਦੀ ਫਿਰ ਬਾਸ ਐਸਰੀ ਆਇੰਦੀ ਜੀ ਬਲੈਕ ਕਲਰ ਦੀ ਇਹ 5 ਪੀਸ ਦਾ ਸੈਟ ਹੈ 3200 ਰੁਪਏ ਦਾ ਬੰਦਾ ਜਿੱਥੇ ਮਰਜੀ ਤੁਸੀਂ ਰੇਟ ਵਧਾ ਕਰ ਸਕਦੇ ਹੋ ਐਂਡੀ ਕਲਰ ਵੀ ਅਵੇਲੇਬਲ ਹੈ ਇਹਦੇ ਵਿੱਚ ਰੋਜ਼ ਗੋਲਡ ਵੀ ਮਿਲ ਜਾਏਗਾ ਬੋਲਡਰ ਨੇ ਵੀ ਸਾਰੇ 3200 ਰੁਪਏ ਰੇਂਜ ਚ 5 ਪੀਸ ਹੁੰਦੇ ਚ ਦਾ ਸੌਬ੍ਰਿਸ਼ ਹੋ ਗਈ ਬਰਸ਼ ਹੋਲਡਰ ਟਾਵਰਿੰਗ ਹੁੱਕ ਤੇ ਟਾਵਲ ਰੋਡ ਇਹ ਚ ਪੇਪਰ ਹੋਲਡਰ ਵੀ ਮਿਲ ਜਾਏਗਾ ਉਹਦੇ ਪ੍ਰਾਈਸ ਐਕਸਟਰਾ ਹੋਣਗੇ 1150 ਰੁਪਏ ਰੇਂਜ ਚ ਜਿਹੜੇ ਸਾਡੇ ਦਰਸ਼ਕਾਂ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ ਪਹਿਲੇ 11 ਭੈਣ ਭਰਾਵਾਂ ਨੂੰ ਆ ਬਾਥ ਸੈੱਟ ਸੀ ਬਿਲਕੁਲ ਫ੍ਰੀ ਦੇਵਾਂਗੇ 1 ਰੁਪਿਆ ਵੀ ਲੈਣਾ ਵੀਡੀਓ ਸ਼ੇਅਰ ਕਰ ਦਿਓ ਸ਼ੇਅਰ ਕਰਕੇ ਚੰਗਾ ਕਮੈਂਟ ਕਰ ਦਿਓ ਸਾਨੂੰ ਸਕਰੀਨਸ਼ਾਟ ਭੇਜ ਦਿਓ ਤੁਹਾਨੂੰ ਆ ਜਿਹੜੇ 11 ਸਾਡੇ ਪਹਿਲੇ ਵਿਨਰ ਰਹਿ ਗਿਆ ਉਹਨਾਂ ਨੂੰ ਇਹ ਬਾਥ ਸੈੱਟ ਆਪਾਂ ਬਿਲਕੁਲ ਫ੍ਰੀ ਦੇਣੀ ਹੈਗੇ ਆ ਸਾਰਿਆਂ ਦਾ ਫਾਇਦਾ 50000 ਦੀ ਸ਼ਾਪਿੰਗ ਕਰੂਗੇ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਆ 15000 ਰੁਪਏ ਤੋਂ ਸਿੰਪਲ ਬਾਥਰੂਮ ਤਿਆਰ ਕਰਾਂਗੇ 35000 ਰੁਪਏ ਦੇ ਵਿੱਚ ਜੈਗਰ ਵਾਲਾ ਬਾਥਰੂਮ ਤਿਆਰ ਕਰਾਂਗੇ 40000 ਰੁਪਏ ਦੇ ਵਿੱਚ ਲੱਜਰੀ ਬਾਥਰੂਮ ਚਾਹੇ ਰੋਜ਼ ਗੋਲਡ ਚਾਹੇ ਤੁਸੀਂ ਗੋਲਡ ਬਣਾਉਣਾ ਚਾਹੇ ਤੁਸੀਂ ਬਲੈਕ ਬਣਾਉਣਾ ਚਾਹੇ ਬਣਾਉਣਾ ਗ੍ਰੇ ਉਹ ਵੀ ਤਿਆਰ ਕਰਕੇ ਦੇਵਾਂਗੇ ਤੁਹਾਡਾ ਬਜਟ ਘੱਟ ਹੈਗਾ ਤੁਹਾਡੇ ਤੁਸੀਂ ਸਿਰਫ 40000 ਰੁਪਏ ਸਾਡੇ ਕੋਲ ਲੈ ਕੇ ਆਓ 40000 ਰੁਪਏ ਦੇ ਵਿੱਚ ਦੋ ਬਾਥਰੂਮ ਇੱਕ ਰਸੋਈ ਤੁਹਾਨੂੰ ਅਸੀਂ ਤਿਆਰ ਕਰਕੇ ਦੇਵਾਂਗੇ ਇਸ ਗੱਲ ਦੀ ਗਾਰੰਟੀ ਹੈਗੀ ਆ ਚਾਈਨਾ ਲੱਗਣ ਤੋਂ ਬਾਅਦ ਵਾਲਾ ਸਮਾਨ 1 ਲੱਖ ਰੁਪਏ ਸ਼ਾਪਿੰਗ ਕਰੋ ਪੂਰੇ ਪੰਜਾਬ ਫੂਮ ਡਿਲੀਵਰੀ ਨਾ ਤੁਹਾਨੂੰ ਵਾਟਰ ਫਿਲਟਰ ਜਾਂ ਗੀਜ਼ਰ ਅਸੀਂ ਫ੍ਰੀ ਦੇਵਾਂਗੇ ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਆ ਨਾ ਬਾਹਰ ਲੀਆਂ ਕੰਟਰੀਆਂ 'ਚ ਬੈਠੇ ਆ ਤੁਸੀਂ ਉਹਨਾਂ ਦੀ ਕਿੱਦਾਂ ਮਦਦ ਕਰਦੇ ਆ ਕਿ ਉਹ ਬਾਹਰੋਂ ਬੈਠ ਕੇ ਵੀ ਇਸ ਸਟੋਰ ਤੋਂ ਸ਼ਾਪਿੰਗ ਕਰ ਸਕਦੇ ਆ ਬਿਲਕੁਲ ਭਾਜੀ ਅਸੀਂ ਉਹਨਾਂ ਲਈ ਇਹ ਸੁਜੈਸਟ ਕਰਦੇ ਆ ਤੁਸੀਂ ਪਲੰਬਰ ਕੋ ਸਮਾਨ ਲਿਖਾ ਕੇ ਸਾਨੂੰ ਵਟਸਐਪ ਕਰਨਾ ਤੁਹਾਨੂੰ ਅਸੀਂ ਪਹਿਲਾਂ ਐਸਟੀਮੇਟ ਭੇਜਾਂਗੇ ਤੁਹਾਡੇ ਨੰਬਰ ਤੇ ਫੇ ਤੁਹਾਨੂੰ ਸਮਾਨ ਸਿਲੈਕਟ ਕਰਾਵਾਂਗੇ ਸਾਰਾ ਤੁਹਾਨੂੰ ਓਕੇ ਲੱਗੇਗਾ ਅਸੀਂ ਤੁਹਾਡੇ ਐਡਰੈਸ ਤੇ ਭੇਜਾਂਗੇ ਉਸ ਚੀਜ਼ ਦੀ ਜ਼ਿੰਮੇਵਾਰੀ ਸਾਡੀ ਹੈ ਤਾਨੂੰ ਪਹੁੰਚ ਦਵਾ ਹੈ ਘਰ ਚੈੱਕ ਕਰਾ ਕੇ ਆਏਗਾ ਬੰਦਾ ਸਾਮਾਨ ਸਾਰਾ ਸੋ ਗਰਮੀਰ ਟ੍ਰੇਡਿੰਗ ਕੰਪਨੀ ਆਨਲਾਈਨ ਪੇਮੈਂਟ ਵੀ ਕਰ ਸਕਦੇ ਹੋ ਸਾਰੀ ਆਪਸ਼ਨ ਸਾਡੇ ਕੋਲ ਅਵੇਲੇਬਲ ਆ ਸੋ ਗਰਮੀਰ ਟ੍ਰੇਡਿੰਗ ਕੰਪਨੀ 5 ਸਟਾਰ ਰੇਟਿੰਗ ਆ ਲੋਕੀ ਇਹਨਾਂ ਤੇ ਟਰਸਟ ਕਰਦੇ ਆ ਚਾਹੇ ਤੁਸੀਂ ਲੱਖ ਰੁਪਏ ਦੀ ਸ਼ੋਪਿੰਗ ਕਰੋ ਚਾਹੇ 50 ਹਜ਼ਾਰ ਦੀ ਸ਼ੋਪਿੰਗ ਕਰੋ ਸਾਨ ਟੀਵੀ ਵੱਲੋਂ ਪੂਰੀ ਜ਼ਿੰਮੇਵਾਰੀ ਆ ਤੁਹਾਡੇ ਪੈਸੇ ਸੇਫ ਹੈਗੇ ਆ ਤੁਸੀਂ ਗੂਗਲ ਪੇ ਕਰ ਸਕਦੇ ਆ ਤੁਸੀਂ ਕ੍ਰੈਡਿਟ ਕਾਰਡ ਤੋਂ ਕਰ ਸਕਦੇ ਆ ਡੈਬਿਟ ਕਾਰਡ ਤੋਂ ਕਰ ਸਕਦੇ ਆ ਤੁਸੀਂ ਕੈਸ਼ ਵੀ ਕਰ ਸਕਦੇ ਆ ਜਿਹੜੀ ਅਸੀਂ ਡਿਲੀਵਰੀ ਤੁਹਾਡੇ ਘਰ ਪਹੁੰਚਾਉਣੀ ਆ ਉਹ ਟ ਬੇਫਿਕਰ ਹੋ ਕੇ ਤੁਸੀਂ ਸ਼ੋਪਿੰਗ ਕਰ ਸਕਦੇ ਆ ਕੈਨੇਡਾ ਅਮਰੀਕਾ ਇੰਗਲੈਂਡ ਨਿਊਜ਼ੀਲੈਂਡ ਆਸਟ੍ਰੇਲੀਆ ਦबई ਜਾਂ ਜੋਰਪ ਕਿਸੇ ਵੀ ਕੰਟਰੀ 'ਚ ਬੈਠੇ ਹੋਣ ਇਹ ਫਿਕਰਾਂ ਦੀ ਲੋੜ ਨਹੀਂ ਵੀ ਜਦੋਂ ਪਿੰਡ ਜਾਵਾਂਗੇ ਜਦੋਂ ਸ਼ਹਿਰ ਜਾਵਾਂਗੇ ਵੀ ਛੇ ਸਾਡਾ ਉਦੋਂ ਹੀ ਕੋਠੀ ਦਾ ਜਾਂ ਘਰ ਦਾ ਕੰਮ ਸ਼ੁਰੂ ਹੋਣਾ ਤੇ ਆਪਣੇ ਦੇਸ਼ ਵਿੱਚ ਬੈਠ ਕੇ ਵੀ ਆਪਣੇ ਪੰਜਾਬ ਵਾਲੇ ਘਰ 'ਚ ਕੰਮ ਸ਼ੁਰੂ ਕਰਵਾ ਸਕਦੇ ਆ ਛੇਤੀ ਆਜੋ ਜੀ ਗਰਮੀਰ ট্রেਡਿੰਗ ਕੰਪਨੀ ਆਪੋਜ਼ਿਟ ਪ੍ਰਤਾਪਗ ਜਲੰਧਰ ਸ਼ਹਿਰ ਨੀਅਰ ਰੇਲਵੇ ਸਟੇਸ਼ਨ ਜੇ ਫੇਰ ਵੀ ਕੋਈ ਗੱਲ ਨਾ ਸਮਝ ਲੱਗੇ ਇਸ ਨੰਬਰ 'ਤੇ ਤੁਸੀਂ ਫੋਨ ਕਰ ਸਕਦੇ ਆ